ਨਹੀਂ ਓ ਦੌਲਤ ਦੀ, ਭੁੱਖ ਸਭ ਨੂੰ ਹੁੰਦੀ ਸ਼ੋਹਰਤ ਦੀ। ਭੁੱਖ ਕਿਹਨੂੰ ਨਹੀਂ ਓ ਦੌਲਤ ਦੀ, ਭੁੱਖ ਸਭ ਨੂੰ ਹੁੰਦੀ ਸ਼ੋਹਰਤ ਦੀ। ਇੱਥੇ ਹਰ ਕੋਈ ਭੁੱਖਾ ਲੱਗਦਾ ਏ, ਤੈਨੂੰ ਦਈਏ ਸੱਚ ਸੁਣਾ ਸਾਈਆਂ। ਸਾਨੂੰ ਭੁੱਖ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਲੋੜ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਭੁੱਖ ਹੈ ਕੱਲੀ ਦੌਲਤ ਦੀ। ਅਸੀਂ ਅੰਦਰੋਂ ਭੁੱਖ ਦੇ ਫੁੱਫੜ ਹਾਂ, ਮੂਹਰੇ ਲੱਗਿਆ ਬੋਰਡ ਰੱਜਿਆਂ ਦਾ। ਭੁੱਖ ਵਿੱਚ ਦਫ਼ਤਰਾਂ ਬੈਠੀ ਹੈ, ਕਿਵੇਂ ਪਰਦਾ ਲਾਹੀਏ ਕੱਜਿਆਂ ਦਾ। ਹੁਣ ਭੁੱਖ ਸਟੈਂਡਰਡਦਾਰ ਬਣੀ, ਹੁਣ ਭੁੱਖ ਸਟੈਂਡਰਡਦਾਰ ਬਣੀ, ਰਹੀ ਰੱਜ ਕੇ ਰੰਗ ਵਿਖਾ ਸਾਈਆਂ। ਸਾਨੂੰ ਭੁੱਖ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਭੁੱਖ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਭੁੱਖ ਹੈ ਕੱਲੀ ਨੋਟਾਂ ਦੀ। ਭੁੱਖ ਧਰਮਾਂ ਵਿੱਚ ਵੀ ਬੈਠੀ ਹੈ, ਕਹਿਣੀ ਕਰਨੀ ਦੀ ਜੋ ਧਰਮੀ ਹੈ। ਕਈ ਵਾਰ ਇਹ ਸਿਰ ਵੀ ਪਾਟੇ ਨੇ, ਇਹ ਭੁੱਖ ਦੀ ਸਾਰੀ ਗਰਮੀ ਹੈ। ਸਾਡੀ ਕਿੱਦਾਂ ਅੰਦਰੋਂ ਭੁੱਖ ਮਰੇ, ਸਾਡੀ ਕਿੱਦਾਂ ਅੰਦਰੋਂ ਭੁੱਖ ਮਰੇ, ਕਿਤੇ ਤੂੰ ਹੀ ਬਹਿ ਸਮਝਾ ਸਾਈਆਂ। ਸਾਨੂੰ ਭੁੱਖ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਭੁੱਖ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਭੁੱਖ ਹੈ ਕੱਲੀ ਨੋਟਾਂ ਦੀ। ਸਾਡੇ ਤਨ ਤਾਂ ਭਾਵੇਂ ਰੱਜੇ ਨੇ, ਪਰ ਮਨ ਤਾਂ ਚੰਦਰੇ ਭੁੱਖੇ ਨੇ। ਸਾਡੇ ਅੱਖਾਂ ਦੇ ਵਿੱਚ ਭੁੱਖ ਵਸੀ, ਭਾਵੇਂ ਚਿਹਰੇ ਸੁੱਚਮ ਸੁੱਚੇ ਨੇ। ਸਾਨੂੰ ਭੁੱਖ ਲੱਗੇ ਨਾ ਰੋਟੀ ਦੀ, ਸਾਨੂੰ ਭੁੱਖ ਲੱਗੇ ਨਾ ਰੋਟੀ ਦੀ, ਰਹੀਆਂ ਭੁੱਖਾਂ ਹੋਰ ਸਤਾ ਸਾਈਆਂ। ਸਾਨੂੰ ਭੁੱਖ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਭੁੱਖ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਭੁੱਖ ਹੈ ਕੱਲੀ ਪੌਂਡਾਂ ਦੀ।
ਫੁੱਲੋ ਮਿੱਠੀ ਵਾਲਿਆ, ਇਹ ਭੁੱਖ ਚੰਦਰੀ ਹੁਣ ਸੱਤ ਸਮੁੰਦਰੋਂ ਪਾਰ ਚੱਲੀ। ਇੱਥੇ ਮਾਰ ਕੇ ਭੁੱਖਾ ਬਾਪੂ ਨੂੰ, ਦਾਨੀ ਭੁੱਖ ਦਾ ਕਰਨ ਸੁਧਾਰ ਚੱਲੀ। ਹਾਏ ਕਿਉਂ ਵੱਧ ਗਈ ਐਨੀ ਭੁੱਖ ਚੰਦਰੀ, ਕਿਉਂ ਵੱਧ ਗਈ ਐਨੀ ਭੁੱਖ ਚੰਦਰੀ, ਬਸ ਤੂੰ ਹੀ ਭੁੱਖ ਮਿਟਾ ਸਾਈਆਂ। ਸਾਨੂੰ ਭੁੱਖ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਭੁੱਖ ਨਾ ਤੇਰੇ ਦਰਸ਼ਨ ਦੀ, ਐਵੇਂ ਚੱਕਰਾਂ ਵਿੱਚ ਨਾ ਪਾ ਸਾਈਆਂ। ਸਾਨੂੰ ਭੁੱਖ ਹੈ ਕੱਲੀ ਦੌਲਤ ਦੀ।